ਤਾਂ ਦੋਸਤੋ, ਕੀ ਸਾਰੀ ਰਾਤ ਫੋਨ ਨੂੰ ਚਾਰਜਰ ਲਗਾ ਕੇ ਰੱਖਣਾ ਸਹੀ ਹੈ, ਜਾਂ ਫਿਰ ਸਾਡੀਆਂ ਜਿਹੜੀਆਂ ਜੀਨਾਂ ਹੁੰਦੀਆਂ ਨੇ ਉਹਨਾਂ ਦੇ ਉੱਪਰ ਇਹ ਇੱਕ ਛੋਟੀ ਜੇਬ ਕਿਉਂ ਹੁੰਦੀ ਆ, ਤੇ ਜਾਂ ਫਿਰ ਜਿਹੜੀ ਆਪਾਂ ਦਵਾਈ ਲੈਂਦੇ ਆ ਉਹਨਾਂ ਦੇ ਵਿਚਾਲੇ ਇਹ ਇੱਕ ਲਾਈਨ ਕਿਉਂ ਹੁੰਦੀ ਆ, ਤੇ ਜਾਂ ਫਿਰ ਸਾਡਾ ਜਿਹੜਾ ਰਿਚਾਰਜ ਆ ਉਹ ਅਠਾਈ ਦਿਨਾਂ ਦਾ ਹੀ ਕਿਉਂ ਹੁੰਦਾ, ਉਨੱਤੀ ਜਾਂ ਤੀਹ ਜਾਂ ਇਕੱਤੀ ਦਿਨਾਂ ਦਾ ਕਿਉਂ ਨਹੀਂ? ਤਾਂ ਜੇ ਤੁਸੀਂ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਜਾਣਨਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤਾਂ ਇਹਨਾਂ ਵਿੱਚ ਨੰਬਰ ਸੱਤ ਤੇ ਆਉਂਦਾ ਕਿ ਜੇ ਆਪਾਂ ਸਾਰੀ ਰਾਤ ਆਪਣੇ ਫੋਨ ਨੂੰ ਚਾਰਜ ਲਗਾਈ ਰੱਖਦੇ ਹਾਂ ਤਾਂ ਇਸ ਨਾਲ ਫੋਨ ਦੇ ਉੱਤੇ ਕੀ ਇਫੈਕਟ ਪਵੇਗਾ, ਫੋਨ ਫਟ ਜਾਵੇਗਾ ਜਾਂ ਫਿਰ ਉਸ ਦੀ ਬੈਟਰੀ ਖਰਾਬ ਹੋਵੇਗੀ? ਤਾਂ ਤੁਹਾਨੂੰ ਦੱਸ ਦਈਏ ਕਿ ਫੋਨ ਨੂੰ ਅੱਸੀ ਤੋਂ ਪਚਾਸੀ ਪਰਸੈਂਟ ਤੱਕ ਚਾਰਜ ਕਰਨਾ ਹੀ ਸਹੀ ਮੰਨਿਆ ਜਾਂਦਾ। ਜੇ ਆਪਾਂ ਸਾਰੀ ਰਾਤ ਫੋਨ ਚਾਰਜ ਲਾ ਕੇ ਰੱਖਾਂਗੇ ਤਾਂ ਇਸ ਨਾਲ ਫੋਨ ਦੀ ਬੈਟਰੀ ਖਰਾਬ ਹੋਣ ਦੇ ਚਾਂਸ ਹੋ ਜਾਂਦੇ ਨੇ ਤੇ ਇਸ ਨਾਲ ਮੋਬਾਈਲ ਦੀ ਪਰਫਾਰਮੈਂਸ ਆ ਜਿਹੜੀ ਉਸ ਉੱਤੇ ਵੀ ਇਫੈਕਟ ਪੈਂਦਾ, ਤੇ ਫੋਨ ਨੂੰ ਹਮੇਸ਼ਾ ਓਰੀਜਨਲ ਚਾਰਜ ਨਾਲ ਹੀ ਚਾਰਜ ਕਰਨਾ ਚਾਹੀਦਾ। ਤਾਂ ਅੱਗੇ ਨੰਬਰ ਛੇ ਤੇ ਆਉਂਦਾ ਜੀਨਸ। ਤਾਂ ਦੋਸਤੋ, ਅੱਜ ਕੱਲ੍ਹ ਸਾਰੇ ਲੋਕ ਹੀ ਜੀਨਸ ਪਾਉਣਾ ਹੀ ਜ਼ਿਆਦਾ ਪਸੰਦ ਕਰਦੇ ਨੇ ਤੇ ਤੁਸੀਂ ਉਸ ਉੱਤੇ ਨੋਟ ਕੀਤਾ ਹੋਵੇਗਾ ਕਿ ਜੀਨ ਦੀ ਇੱਕ ਛੋਟੀ ਜੇਬ ਲੱਗੀ ਹੁੰਦੀ ਆ। ਪਰ ਕੀ ਤੁਸੀਂ ਜਾਣਦੇ ਹੋ ਕਿ ਇਹ ਜੇਬ ਕਿਉਂ ਲੱਗੀ ਹੁੰਦੀ ਆ? ਕਈ ਲੋਕ ਸੋਚਦੇ ਨੇ ਕਿ ਇਹ ਜੇਬ ਆ ਜਿਹੜੀ ਇਹ ਸਿੱਕੇ ਪਾਉਣ ਨੂੰ ਲੱਗੀ ਹੁੰਦੀ ਆ, ਪਰ ਇਹ ਅਜਿਹਾ ਨਹੀਂ ਹੈ। ਤਾਂ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਇਸ ਜੇਬ ਨੂੰ ਲਗਾਉਣ ਪਿੱਛੇ ਕੀ ਰਾਜ਼ ਛਿਪਿਆ ਹੁੰਦਾ। ਤਾਂ ਦੋਸਤੋ, ਇਸ ਜੇਬ ਨੂੰ ਅਠਾਰਾਂ ਸੌ ਤਿਹੱਤਰ ਵਿੱਚ ਲੀਵਸ ਕੰਪਨੀ ਨੇ ਲਾਉਣਾ ਸ਼ੁਰੂ ਕੀਤਾ ਸੀ। ਇਸ ਜੇਬ ਨੂੰ ਵਾਚ ਪਾਕਟ ਕਿਹਾ ਜਾਂਦਾ ਤੇ ਇਹ ਜੇਬ ਖਾਸ ਤੌਰ ਤੇ ਬੰਦਿਆਂ ਲਈ ਬਣਾਈ ਗਈ ਸੀ ਤਾਂ ਕਿ ਉਹ ਆਪਣੀ ਜਿਹੜੀ ਘੜੀ ਆ ਉਹ ਇਸ ਜੇਬ ਵਿੱਚ ਰੱਖ ਸਕਣ, ਜਿਹਦੇ ਨਾਲ ਕਿ ਉਹਨਾਂ ਦੀ ਘੜੀ ਆ ਜਿਹੜੀ ਉਹ ਸੇਫ ਰਹਿ ਸਕੇ। ਸੋ ਉਸ ਸਮੇਂ ਤੋਂ ਹੀ ਇਹ ਜੇਬ ਜੀਨਾਂ ਦੇ ਉੱਪਰ ਲਗਾਉਂਦੇ ਆ ਰਹੇ ਆ ਤੇ ਅੱਜ ਵੀ ਇਹ ਜੇਬ ਜੀਨਾਂ ਦੇ ਉੱਪਰ ਲਗਾਈ ਜਾਂਦੀ ਆ। ਤਾਂ ਅੱਗੇ ਨੰਬਰ ਪੰਜ ਤੇ ਆਉਂਦਾ ਮੈਡੀਸਨ। ਤਾਂ ਦੋਸਤੋ, ਆਪਾਂ ਦੇਖਦੇ ਹਾਂ ਕਿ ਜਿਹੜੀ ਆਪਾਂ ਮੈਡੀਸਨ ਖਾਂਦੇ ਹਾਂ ਉਹਨਾਂ ਉੱਤੇ ਕਈ ਦਵਾਈਆਂ ਉੱਤੇ ਤਾਂ ਇਹ ਲਾਈਨ ਲੱਗੀ ਹੁੰਦੀ ਆ, ਪਰ ਕਈ ਦਵਾਈਆਂ ਉੱਤੇ ਇਹ ਲਾਈਨ ਨਹੀਂ ਲੱਗੀ ਹੁੰਦੀ। ਪਰ ਕਈ ਲੋਕ ਸੋਚਦੇ ਨੇ ਕਿ ਇਹ ਸਿਰਫ ਇੱਕ ਡਿਜ਼ਾਈਨ ਹੈ, ਪਰ ਅਜਿਹਾ ਇਹ ਨਹੀਂ ਹੁੰਦਾ। ਤਾਂ ਤੁਹਾਨੂੰ ਦੱਸ ਦਈਏ ਕਿ ਦਵਾਈਆਂ ਦੇ ਵਿੱਚ ਜਿਹੜੀ ਇਹ ਲਾਈਨ ਲੱਗੀ ਹੁੰਦੀ ਆ ਇਸ ਨੂੰ ਡੀਬੌਸਡ ਲਾਈਨ ਕਿਹਾ ਜਾਂਦਾ ਤੇ ਇਹ ਜਦੋਂ ਟੈਬਲੇਟ ਬਣਾ ਰਹੇ ਹੁੰਦੇ ਆ ਇਸ ਲਾਈਨ ਨੂੰ ਉਦੋਂ ਹੀ ਖਿੱਚਿਆ ਜਾਂਦਾ ਤਾਂ ਕਿ ਜੇ ਦਵਾਈ ਨੂੰ ਅੱਧਾ ਲੈਣ ਦੀ ਲੋੜ ਪਵੇ ਤਾਂ ਇਸ ਤਰ੍ਹਾਂ ਤੋੜਿਆ ਜਾ ਸਕੇ। ਤੇ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਲਾਈਨ ਆ ਇਹ ਸਿਰਫ ਉਹਨਾਂ ਮੈਡੀਸਨ ਉੱਤੇ ਹੀ ਹੁੰਦੀ ਆ ਜਿਨ੍ਹਾਂ ਦੀ ਡੋਜ਼ ਜ਼ਿਆਦਾ ਹੁੰਦੀ ਆ। ਤਾਂ ਅੱਗੇ ਨੰਬਰ ਚਾਰ ਤੇ ਆਉਂਦਾ, ਤੁਹਾਡੇ ਵੀ ਦਿਮਾਗ ਵਿੱਚ ਕਦੇ ਨਾ ਕਦੇ ਆਇਆ ਹੋਵੇਗਾ ਕਿ ਜੇ ਅਸੀਂ ਆਪਣਾ ਰਿਚਾਰਜ ਕਰਾਉਣ ਲਈ ਪੈਸੇ ਤੀਹ ਦਿਨਾਂ ਦੇ ਦਿੰਦੇ ਆ ਤਾਂ ਸਾਨੂੰ ਜਿਹੜਾ ਰਿਚਾਰਜ ਆ ਉਹ ਅਠਾਈ ਦਿਨਾਂ ਦਾ ਹੀ ਕਿਉਂ ਮਿਲਦਾ? ਤਾਂ ਇਸ ਦੇ ਪਿੱਛੇ ਦੋ ਕਾਰਨ ਨੇ। ਤਾਂ ਪਹਿਲਾ ਤਾਂ ਕੰਪਨੀਆਂ ਦਾ ਇਹ ਕਹਿਣਾ ਕਿ ਕਿਸੇ ਮਹੀਨੇ ਵਿੱਚ ਤੀਹ ਦਿਨ ਹੁੰਦੇ ਨੇ, ਕਿਸੇ ਦੇ ਇਕੱਤੀ, ਤੇ ਪਰ ਫਰਵਰੀ ਮਹੀਨਾ ਜਿਹੜਾ ਉਸ ਵਿੱਚ ਤਾਂ ਅਠਾਈ ਦਿਨ ਹੀ ਹੁੰਦੇ ਨੇ। ਉਹਨਾਂ ਦਾ ਕਹਿਣਾ ਕਿ ਹਰ ਮਹੀਨੇ ਵਿੱਚ ਘੱਟ ਤੋਂ ਘੱਟ ਅਠਾਈ ਦਿਨ ਤਾਂ ਹੁੰਦੇ ਹੀ ਨੇ, ਇਸ ਕਰਕੇ ਉਹ ਆਪਣਾ ਜਿਹੜਾ ਰਿਚਾਰਜ ਆ ਅਠਾਈ ਦਿਨਾਂ ਦਾ ਦਿੰਦੀਆਂ ਨੇ। ਤੇ ਕੰਪਨੀਆਂ ਦਾ ਦੂਸਰਾ ਕਾਰਨ ਹੁੰਦਾ ਜੇ ਉਹ ਤੀਹ ਦਿਨਾਂ ਦਾ ਰਿਚਾਰਜ ਕਰਨਗੇ ਤਾਂ ਉਹ ਸਾਲ ਵਿੱਚ ਬਾਰਾਂ ਵਾਰ ਰਿਚਾਰਜ ਕਰਨਗੇ, ਤੇ ਪਰ ਉਹ ਜੇ ਅਠਾਈ ਦਿਨਾਂ ਦਾ ਰਿਚਾਰਜ ਕਰਦੇ ਆ ਤਾਂ ਇਸ ਨਾਲ ਉਹ ਇੱਕ ਸਾਲ ਦੇ ਵਿੱਚ ਤੇਰਾਂ ਵਾਰ ਰਿਚਾਰਜ ਕਰਨਗੇ। ਇਸ ਨਾਲ ਕੰਪਨੀਆਂ ਨੂੰ ਵੀ ਜ਼ਿਆਦਾ ਮੁਨਾਫਾ ਹੋਵੇਗਾ। ਤਾਂ ਅੱਗੇ ਨੰਬਰ ਤਿੰਨ ਤੇ ਆਉਂਦਾ ਕਿ ਇੰਨੀਆਂ ਸਰਕਾਰਾਂ ਆਈਆਂ ਤੇ ਚਲੀਆਂ ਗਈਆਂ, ਪਰ ਕਿਸੇ ਨੇ ਵੀ ਇੰਨੀ ਹਾਨੀਕਾਰਕ ਹੋਣ ਦੇ ਬਾਵਜੂਦ ਸਿਗਰਟ ਦੇ ਉੱਤੇ ਬੈਨ ਕਿਉਂ ਨਹੀਂ ਲਗਾਇਆ? ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਅਨੁਮਾਨ ਦੇ ਅਨੁਸਾਰ ਇੱਕ ਸਿਗਰਟ ਕੰਪਨੀ ਸਰਕਾਰ ਦੇ ਲਈ ਪੈਂਤੀ ਹਜ਼ਾਰ ਕਰੋੜ ਰੁਪਏ ਉਤਪੰਨ ਕਰਦੀ ਆ ਤੇ ਸਾਰੀਆਂ ਕੰਪਨੀਆਂ ਮਿਲ ਕੇ ਲਗਭਗ ਗਿਆਰਾਂ ਲੱਖ ਕਰੋੜ ਰੁਪਏ ਸਰਕਾਰ ਦੇ ਲਈ ਉਤਪੰਨ ਕਰਦੀਆਂ ਨੇ।
ਤਾਂ ਇੱਕ ਰਿਪੋਰਟ ਦੇ ਮੁਤਾਬਕ ਦੱਸਿਆ ਗਿਆ ਕਿ ਜੇ ਸਰਕਾਰ ਇਹਨਾਂ ਕੰਪਨੀਆਂ ਦੇ ਉੱਤੇ ਬੈਨ ਲਗਾਉਂਦੀ ਹੈ ਤਾਂ ਲਗਭਗ ਦਸ ਲੱਖ ਭਾਰਤੀ ਲੋਕ ਬਲੈਕ ਮਾਰਕੀਟ ਦੇ ਵਿੱਚੋਂ ਸਿਗਰਟ ਖਰੀਦਣ ਦੇ ਲਈ ਲਾਈਨ ਵਿੱਚ ਲੱਗ ਜਾਣਗੇ। ਇਸ ਨਾਲ ਕੰਪਨੀਆਂ ਨੂੰ ਵੀ ਘਾਟਾ ਹੋਵੇਗਾ ਤੇ ਸਰਕਾਰ ਨੂੰ ਵੀ। ਤੇ ਇਹਨਾਂ ਕਾਰਨਾਂ ਕਰਕੇ ਹੀ ਸਰਕਾਰ ਆ ਜਿਹੜੀ ਉਹ ਇਹਨਾਂ ਕੰਪਨੀਆਂ ਦੇ ਉੱਤੇ ਬੈਨ ਨਹੀਂ ਲਗਾਉਂਦੀ। ਤਾਂ ਅੱਗੇ ਨੰਬਰ ਦੋ ਤੇ ਆਉਂਦਾ, ਜੇ ਤੁਸੀਂ ਸਿੰਗਾਪੁਰ ਜਾਂਦੇ ਹੋ ਤਾਂ ਉੱਥੇ ਤੁਸੀਂ ਫ੍ਰੀ ਦੇ ਵਿੱਚ ਕੋਕਾ ਕੋਲਾ ਪੀ ਸਕਦੇ ਹੋ। ਜੀ ਹਾਂ ਦੋਸਤੋ, ਇਹ ਬਿਲਕੁਲ ਸੱਚ ਆ। ਉੱਥੇ ਇੱਕ ਹਗਮੀ ਨਾਮ ਦੀ ਵੈਨਿਟੀ ਵੈਨ ਆ। ਜੇ ਤੁਹਾਡੇ ਕੋਲ ਕੋਕਾ ਕੋਲਾ ਪੀਣ ਦੇ ਲਈ ਪੈਸੇ ਨਹੀਂ ਤਾਂ ਤੁਸੀਂ ਇਸ ਨੂੰ ਹੱਗ ਕਰਕੇ ਇੱਕ ਕੋਕਾ ਕੋਲਾ ਦਾ can ਪੀ ਸਕਦੇ ਹੋ। ਇਸ ਮਸ਼ੀਨ ਨੂੰ ਲਾਉਣ ਦਾ ਕਾਰਨ ਵੀ ਇਹੀ ਸੀ ਕਿ ਇਮੋਸ਼ਨ ਦੇ ਜ਼ਰੀਏ ਆਪਣੀ ਮਾਰਕੀਟਿੰਗ ਤੇ ਪ੍ਰਮੋਸ਼ਨ ਕਰਨਾ। ਤੇ ਨੰਬਰ ਇੱਕ ਤੇ ਆਉਂਦਾ ਕਿ ਤੁਸੀਂ ਕਦੇ ਸੋਚਿਆ ਹੈ ਕਿ ਜਿਹੜੀ ਲੈਂਬੋਰਗਿਨੀ ਵਰਗੀ ਕਾਰ ਕੰਪਨੀ ਹੈਗੀ, ਉਹ ਆਪਣੀ ਮਸ਼ਹੂਰੀ ਹੈ ਜਿਹੜੀ ਉਹ ਟੀਵੀ ਉੱਤੇ ਕਿਉਂ ਨਹੀਂ ਕਰਦੀ? ਤਾਂ ਤੁਹਾਨੂੰ ਦੱਸ ਦਈਏ ਕਿ ਕੰਪਨੀ ਦਾ ਇਹ ਮੰਨਣਾ ਕਿ ਜਿਹੜਾ ਬੰਦਾ ਇਸ ਕਾਰ ਨੂੰ ਲੈਣ ਦੇ ਯੋਗ ਹੋਵੇਗਾ, ਉਸ ਲਵੇ ਇੰਨਾ ਸਮਾਂ ਹੀ ਨਹੀਂ ਹੋਵੇਗਾ ਕਿ ਉਹ ਟੀਵੀ ਦੇ ਅੱਗੇ ਬੈਠੇ। ਤਾਂ ਦੋਸਤੋ, ਇਹਨਾਂ Facts ਦੇ ਬਾਰੇ ਤੁਹਾਡਾ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰਿਓ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਜੀ।